ਬਾਈ ਜੀ, ਮੈਂ ਤਾਂ ਸੁਣਿਆ ਤੁਸੀਂ ਕੋਈ ਡਾਕਟਰ ਹੀ ਨਹੀਂ ਛੱਡਿਆ ਸੀਗਾ।
ਹਾਂਜੀ, ਮੈਂ ਬਹੁਤ ਜਗ੍ਹਾ 'ਤੇ ਘੁੰਮਿਆ ਜੀ।
ਅੱਛਾ ਜੀ, ਪਹਿਲਾਂ ਤਾਂ ਨਾ ਤੁਹਾਡਾ ਨਾਮ ਦੱਸ ਦਿਓ ਕਾਈਂਡਲੀ, ਪਿੰਡ ਤੇ ਨਾਮ।
ਬਹੁਤ। ਮੇਰਾ ਪਿੰਡ ਦਲ ਮੇਰਾ ਨਾਮ ਦਲਜੀਤ ਸਿੰਘ, ਪਿੰਡ ਬੱਛੋਵਾਲ, ਫਿਲੌਰ ਦੇ ਨੇੜੇ ਆ।
ਅੱਛਾ, ਠੀਕ ਹੈ ਜੀ।
ਹਾਂਜੀ।
ਅੱਛਾ, ਫਿਲੌਰ ਤੋਂ ਇੱਥੇ ਇੰਨੀ ਲੇਟ ਆਏ ਹੋਏ ਹੋ ਤੁਸੀਂ?
ਹਾਂਜੀ, ਅਸੀਂ ਆਏ ਹਾਂ ਕੋਈ ਸਾਢੇ ਕੁ ਚਾਰ ਵਜੇ ਆਏ ਹਾਂ ਇੱਥੇ।
ਕਿੰਨਾ ਕੁ ਟਾਈਮ ਹੋ ਗਿਆ ਆਏ ਨੂੰ ਤੁਹਾਨੂੰ? ਅੱਛਾ, ਕਾਫੀ ਸਮਾਂ ਵੇਟ ਕੀਤੀ। ਅੱਛਾ ਵੀਰ ਜੀ, ਕੀ ਕੀ ਪ੍ਰੋਬਲਮਾਂ ਸੀਗੀਆਂ?
ਹਾਂਜੀ। ਪ੍ਰੋਬਲਮ ਕਮਰ 'ਚ ਮੇਰੇ ਦਰਦ ਸੀਗਾ ਅਤੇ ਲੱਤਾਂ 'ਚ ਵੀ ਦਰਦ ਸੀ, ਦੋਨਾਂ ਲੱਤਾਂ 'ਚ ਦਰਦ ਪੈਂਦਾ ਸੀ।
ਹੂੰ। ਕਿੰਨਾ ਟਾਈਮ ਹੋ ਗਿਆ ਸੀ?
ਹੋ ਗਿਆ ਤਿੰਨ ਕੁ ਸਾਲ ਦੇ ਕਰੀਬ ਹੋ ਗਿਆ।
ਅੱਛਾ, ਤੇ ਜੇ ਆਪਾਂ ਡਾਕਟਰਾਂ ਦੀ ਗਿਣਤੀ ਕਰ ਲਈਏ ਤਾਂ ਲਗਭਗ ਕਿੰਨੇ ਕੁ ਡਾਕਟਰਾਂ ਦੇ ਦਰਸ਼ਨ ਕਰੇ ਆਏ ਸੀਗੇ?
ਹਾਂਜੀ। ਕੋਈ ਵੀਹ ਪੱਚੀ ਡਾਕਟਰਾਂ ਦੇ ਦਰਸ਼ਨ ਕੀਤੇ।
ਤੇ ਉਹਨਾਂ ਦੇ ਮੂਹਰੇ ਮੱਥਾ ਕਿੰਨਾ ਟੇਕਤਾ ਸੀਗਾ ਜੀ?
ਕੋਈ ਹਿਸਾਬ ਨਹੀਂ, ਗਿਣਤੀ ਨਹੀਂ ਕੋਈ ਵੀ।
ਅੱਛਾ, ਗਿਣਤੀ ਨਹੀਂ। ਤੇ ਫਿਰ ਇਹਨਾਂ ਨੇ ਵੀ ਮੱਥਾ ਤਾਂ ਤਕੜਾ ਟਕਿਆ ਹੋਊ ਜਾਂ ਠੀਕ ਕਰਤਾ?
ਨਹੀਂ, ਚਲੋ ਇੱਦਾਂ ਵਾ ਵੀ ਆਰਾਮ ਆਉਣਾ ਚਾਹੀਦਾ, ਜਿਹੜੀ ਗੱਲ ਆ।
ਹਾਂਜੀ।
ਜਦੋਂ ਆਪਾਂ ਐਡੀ ਦੂਰੋਂ ਚੱਲ ਕੇ ਆਉਂਦੇ ਹਾਂ ਤਾਂ ਫਿਰ ਜੇ ਆਪਾਂ ਨੂੰ ਫਾਇਦਾ ਨਾ ਹੋਵੇ ਤਾਂ ਫਿਰ ਆਉਣ ਦਾ ਕੋਈ ਫਾਇਦਾ ਨਹੀਂ ਹੈ ਨਾ। ਪਰ ਇੱਥੇ ਮੈਨੂੰ ਆਣ ਕੇ ਨਹੀਂ, ਪੈਸੇ ਜਾਇਜ਼ ਹੀ ਲੈਂਦੇ ਜੀ, ਕੋਈ ਇੰਨੇ ਪੈਸੇ ਨਹੀਂ ਲੈਂਦੇ।
ਪੈਸੇ ਪੈਸੇ ਕਿੰਨੇ ਕੁ ਲਏ ਜੀ, ਪਹਿਲਾਂ ਤਾਂ ਹੀ ਦੱਸੋ। ਬਾਕੀ ਠੀਕ ਕਰ ਦਿੰਦੇ ਆ, ਵੱਡੀ ਗੱਲ।
ਹਾਂਜੀ, ਠੀਕ ਕਰ ਦਿੰਦੇ ਜੀ, ਸਭ ਵੱਡੀ ਗੱਲ ਇਹ ਹੈ।
ਹਾਂ, ਤੇ ਬਾਈ ਜੀ ਮੈਂ ਇੱਕ ਨਾ ਠੋਕ ਕੇ ਜੇ ਗੱਲ ਕਿਹੋ ਪੁੱਛਦਾਗਾ ਮੈਂ ਤੁਹਾਨੂੰ, ਗੁੱਸਾ ਨਾ ਕਰਿਓ, ਵੀ ਸਿੱਖੇ ਤਾਂ ਨਹੀਂ ਹੋਏ ਡਾਕਟਰ ਦੇ ਮਗਰ ਲੱਗ ਕੇ ਤਾਂ ਨਹੀਂ ਕਹਿ ਰਹੇ ਕਿਤੇ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਡਾਕਟਰ ਨੇ ਕੁਛ ਨਹੀਂ ਸਿਖਾਇਆ।
ਹਾਂਜੀ।
ਆਪਾਂ ਨੂੰ ਜਿੱਦਾਂ ਸਰੀਰ ਸਹੀ ਹੈ ਅਤੇ ਆਪਾਂ ਉਹ ਕਹਿ ਰਹੇ ਹਾਂ।
ਕਿੰਨੇ ਵਾਰੀ ਆਇਆ ਇਹਨਾਂ ਕੋਲ ਤੁਸੀਂ?
ਮੈਂ ਆ ਗਿਆ ਛੇ ਸੱਤ ਵਾਰੀ ਆ ਗਿਆ ਇਹਨਾਂ ਕੋਲ।
ਮੰਨ ਲਓ ਜਿਹੜੀ ਪ੍ਰੋਬਲਮ ਤੁਸੀਂ ਪਹਿਲੀ ਵਾਰ ਲੈ ਕੇ ਆਏ ਸੀਗੇ, ਜਦੋਂ ਇਹਨਾਂ ਨੇ ਪਹਿਲਾ ਟਰੀਟਮੈਂਟ ਕੀਤਾ ਸੀ ਤਾਂ ਕਿੰਨੇ ਪਰਸੈਂਟ ਤੁਹਾਨੂੰ ਲੱਗਿਆ ਸੀ ਵੀ ਰਾਹਤ ਆ?
ਹਾਂਜੀ। ਹਾਂਜੀ। ਮੈਨੂੰ ਕੋਈ ਚਾਲੀ ਪੰਜਾਹ ਪਰਸੈਂਟ।
ਪਹਿਲੀ ਵਾਰ 'ਚ ਹੀ।
ਹਾਂਜੀ, ਪਹਿਲੀ ਵਾਰੀ ਫਰਕ ਪੈ ਗਿਆ।
ਲਓ ਬਾਈ ਜੀ, ਧੰਨਵਾਦ ਤੁਹਾਡਾ। ਤੁਹਾਡੇ ਇੱਕ ਇੰਨੇ ਕੁ ਦੱਸਣ ਨਾਲ ਨਾ ਪਤਾ ਨਹੀਂ ਕਿੰਨਾ ਕੁ ਦਾ ਫਾਇਦਾ ਹੋਊਗਾ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।